ਅੱਜ ਇੱਥੇ ਸਾਰੇ ਕਮੇਟੀ ਘਰ ਦੇ ਮੁਲਾਜ਼ਮ ਹੜਤਾਲ ਤੇ ਬੈਠੇ ਨੇ ਗੁਰਦਾਸਪੁਰ ਮਿਊਨਿਸਪਲ ਕਮੇਟੀ ਦੇ। ਇੱਕ ਇੱਥੇ ਕੂੜੇ ਦਾ ਇਸ਼ੂ ਸੀਗਾ ਬੜਾ ਅ, ਪਿਛਲੇ ਦੋ ਮਹੀਨਿਆਂ ਤੋਂ, ਔਰ ਡੀਸੀ ਸਾਹਿਬ ਨੇ ਤੇ ਪ੍ਰਸ਼ਾਸਨ ਨੇ, ਕਮੇਟੀ ਪ੍ਰਧਾਨ ਨੇ, ਈਓ ਸਾਹਿਬ ਨੇ ਰਲ ਕੇ ਉਹਦਾ ਹੱਲ ਕੱਢਣ ਦੀ ਬਹੁਤ ਵਾਰ ਕੋਸ਼ਿਸ਼ ਕੀਤੀ। ਔਰ ਇੱਕ ਇੱਥੇ ਝਾੜੂ ਵਾਲਾ ਲੀਡਰ ਹੈ ਜਿਹੜਾ ਦੀ ਮੈਂ ਹੁਣੇ ਹੀ ਸੁਣ ਰਿਹਾ ਸੀਗਾ ਗੱਲ, ਔਰ ਮੈਨੂੰ ਇਹ ਪਤਾ ਲੱਗਾ ਕਿ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੇ ਉੱਥੋਂ ਮਾਨ ਚੋਪੜੇ ਦਾ ਖਤਮ ਹੋ ਗਿਆ ਸੀ ਐਗਰੀਮੈਂਟ ਤੇ ਇਹਨਾਂ ਨੂੰ ਪਹਿਲਾਂ ਹੀ ਉਹਦਾ ਪ੍ਰਬੰਧ ਕਰ ਲੈਣਾ ਚਾਹੀਦਾ ਸੀ। ਮੈਂ ਤਾਂ ਪਹਿਲੀ ਗੱਲ ਇਹ ਲੋਕਾਂ ਨੂੰ ਕਹਿਣਾ ਕਿ ਜਿੰਨੀ ਵੀ ਮੈਂ ਇੰਟਰਵਿਊ ਦਿਆਂਗਾ, ਇਹਨੂੰ ਜ਼ਰੂਰ ਸੁਣਿਓ ਸਾਰੀ ਗੱਲ। ਅੱਜ ਲੋਕਾਂ ਨੂੰ ਸਾਰੀ ਕਲੈਰਿਟੀ ਹੋ ਜਾਣੀ ਚਾਹੀਦੀ ਆ ਕਿ ਉਹਦਾ ਕੋਈ ਟੈਂਡਰ ਖਤਮ ਨਹੀਂ ਸੀ ਹੋਇਆ। ਉਹਦੇ ਤੇ ਰਾਜਨੀਤੀ ਕੀਤੀ ਗਈ ਇਸ ਲੀਡਰ ਵੱਲੋਂ। ਔਰ ਉੱਥੇ ਅਹ, ਰਾਜ ਸਭਾ ਮੈਂਬਰ ਮੈਂਬਰ ਸੀਚੇਵਾਲ ਸਾਹਿਬ ਆਏ ਆ ਔਰ ਆ ਕੇ ਉੱਥੇ ਉਹਨਾਂ ਨੇ ਜੋ ਰਾਜਨੀਤੀ ਕਰਨੀ ਕਰਕੇ ਤੇ ਉਹ ਕੂੜਾ ਅਹ, ਲੋਕਾਂ ਤੋਂ ਰੌਲਾ ਪਵਾ ਕੇ ਬੰਦ ਕਰਾਤਾ। ਜੇਕਰ ਇਹ ਰਾਜਨੀਤੀ ਵੀ ਕਰਨੀ ਸੀ, ਕਿਤੇ ਨਾ ਕਿਤੇ ਲੋਕਾਂ ਬਾਰੇ ਸੋਚ ਲੈਂਦੇ, ਅਲਟੀਮੇਟਮ ਦੇ ਦਿੰਦੇ ਕਿ ਦੋ ਮਹੀਨੇ ਬਾਅਦ ਆਪਣਾ ਪ੍ਰਬੰਧ ਕਰ ਲਓ। ਅੱਜ ਜਾ ਕੇ ਨਾਲ ਦੀ ਨਾਲ ਹੀ ਬੰਦ ਕਰਤਾ, ਰਾਤੋਂ ਰਾਤ ਤੇ ਕੋਈ ਪ੍ਰਬੰਧ ਨਹੀਂ ਹੁੰਦੇ। ਸੋ ਉਸ ਤੋਂ ਬਾਅਦ ਲਗਾਤਾਰ ਅਸੀਂ ਕੋਸ਼ਿਸ਼ ਕੀਤੀ, ਕਮੇਟੀ ਘਰ ਦੀ ਜਗ੍ਹਾ ਆ ਅ, ਮਿਲਕ ਪਲਾਂਟ ਦੇ ਸਾਹਮਣੇ, ਜਦੋਂ ਉੱਥੇ ਸਾਡੀ ਇੱਕ ਐਮਸੀ ਆ, ਉਹਦੀ ਸਿਸਟਰ ਦੀ ਜਗ੍ਹਾ, ਉਹਨਾਂ ਨਾਲ ਗੱਲ ਕੀਤੀ ਕਿ ਆ ਸਾਡੀ ਕਮੇਟੀ ਦੀ ਜਗ੍ਹਾ, ਇਹਨੂੰ ਰਸਤਾ ਦੇ ਦਿਓ ਤੇ ਅਸੀਂ ਇੱਥੇ ਪ੍ਰਬੰਧ ਕਰ ਲੈਂਦੇ ਆ। ਔਰ ਉਹਨਾਂ ਨੂੰ ਵੀ ਅ, ਅ, ਇਹੋ ਹੀ ਪੋਲੀਟੀਕਲ ਪ੍ਰੈਸ਼ਰ ਵੀ ਦੇਣੀ ਨਹੀਂ ਜਗ੍ਹਾ। ਫਿਰ ਅਸੀਂ ਦੋ ਤਿੰਨ ਜਗ੍ਹਾ ਤੇ ਹੋਰ ਕੋਸ਼ਿਸ਼ ਕੀਤੀ ਜਾਣ ਦੀ, ਉੱਥੇ ਵੀ ਇਸ ਲੀਡਰ ਨੇ ਪ੍ਰੈਸ਼ਰਾਈਜ਼ ਕਰਤਾ ਵੀ ਨਾ, ਜਗ੍ਹਾ ਨਹੀਂ ਦੇਣੀ, ਕਿਉਂਕਿ ਅੱਜ ਪੰਚਾਇਤਾਂ ਭੰਗ ਨੇ, ਸਾਰਾ ਹੀ ਅ, ਪੰਚਾਇਤਾਂ ਦਾ ਕੰਮ ਐਡਮਿਨਿਸਟ੍ਰੇਟਰਸ ਦੇ ਕੋਲ ਆ, ਜਿਹੜਾ ਡਾਇਰੈਕਟਲੀ ਸਰਕਾਰ ਦੇ ਹੱਥ 'ਚ ਆ। ਔਰ ਇੱਥੇ ਕਈ ਇਹੋ ਜਿਹੀਆਂ ਜਗ੍ਹਾ ਨੇ ਜਿਹੜੀਆਂ ਅ, ਜਿਨ੍ਹਾਂ ਤੇ ਅਸੀਂ ਇਹ ਕੰਮ ਕਰ ਸਕਦੇ ਸੀ, ਬਟ ਐਡਮਿਨਿਸਟ੍ਰੇਟਰ ਲੱਗਣ ਤੋਂ ਬਾਵਜੂਦ ਵੀ ਬਜਾਏ ਕੋਆਪਰੇਟ ਕਰਨ ਦੇ, ਉਹਨਾਂ ਐਡਮਿਨਿਸਟ੍ਰੇਟਰ ਨੂੰ ਇਹ ਕਹਿਤਾ ਗਿਆ ਵੀ ਕਿਸੇ ਨੇ ਜ਼ਮੀਨ ਨਹੀਂ ਦੇਣੀ, ਕਿ ਤਾਂ ਜੋ ਇਹ ਸ਼ਹਿਰ 'ਚ ਖਲਾਰਾ ਪਵੇ, ਗੰਦ ਪਏ ਤੇ ਕਮੇਟੀ ਦਾ ਲੱਗੇ ਵੀ ਕਮੇਟੀ ਨਹੀਂ ਕਰ ਰਹੀ। ਇੱਕ ਗੱਲ ਤੇ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਆ ਸਫਾਈ ਸੇਵਕ ਤੁਸੀਂ ਦੇਖਦੇ ਹੋ, ਇਹਨਾਂ ਦਾ ਇਹ ਕੰਮ ਆ ਕਿ ਘਰਾਂ ਤੋਂ ਕੂੜਾ ਇਕੱਠਾ ਕਰਨਾ ਔਰ ਉਹਨੂੰ ਇੱਕ ਜਗ੍ਹਾ ਦੇ ਉੱਤੇ ਜਾ ਕੇ ਸੁੱਟਣਾ। ਔਰ ਜਿਹੜੀ ਉਹ ਜਗ੍ਹਾ ਦਾ ਪ੍ਰਬੰਧ ਕਰਨ ਦਾ ਕੰਮ ਆ, ਉਹ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਏਡੀਸੀ ਸਾਹਿਬ ਔਰ ਸਰਕਾਰ ਦਾ ਕੰਮ ਆ ਪ੍ਰਬੰਧ ਕਰਨਾ, ਨਾ ਕਿ ਕਮੇਟੀ ਘਰ ਦਾ ਪ੍ਰਬੰਧ ਆ। ਕਮੇਟੀ ਘਰ ਦਾ ਪ੍ਰਬੰਧ ਕੂੜਾ ਚੁੱਕਣਾ, ਪਰ ਉਹਨਾਂ ਨੂੰ ਜਗ੍ਹਾ ਪ੍ਰੋਵਾਈਡ ਕਰਨੀ ਇਹ ਸਰਕਾਰ ਦਾ ਕੰਮ ਆ। ਇੱਕ ਗੱਲ ਤੇ ਮੈਂ ਕਲੀਅਰ ਕਰ ਦਿਆਂ ਇਸ ਲੀਡਰ ਨੂੰ। ਦੂਜੀ ਗੱਲ, ਇਹਨਾਂ ਨੇ ਇਹ ਕਿਹਾ ਕਿ ਉੱਥੇ ਇਹ ਜਗ੍ਹਾ ਜੀ ਡੇਢ ਕਰੋੜ ਦਾ ਕਿੱਲਾ, ਬੜਾ ਰੇਟ ਪਤਾ ਇਸ ਲੀਡਰ ਨੂੰ, ਕਹਿੰਦਾ ਮਾਫੀਆ ਇਹ, ਤੈਨੂੰ ਰੇਟ ਵੀ ਪਤਾ ਹੈ? ਓਏ ਜੇ ਅ, ਮਾਫੀਆ ਨਹੀਂ, ਪ੍ਰਮਾਤਮਾ ਨੇ ਸਾਰਾ ਕੁਝ ਦਿੱਤਾ, ਕਦੀ ਲੁੱਟਿਆ ਨਹੀਂ, ਨਾ ਐਸਐਸ ਬੋਰਡ ਦਾ ਚੇਅਰਮੈਨ ਲੱਗ ਕੇ ਤੇ ਨਾ ਅਸੀਂ ਕੋਈ ਹੋਰ ਤਰੀਕੇ ਨਾਲ ਲੁੱਟਿਆ। ਬੜੀਆਂ ਲੁੱਟਾਂ ਕੀਤੀਆਂ ਨੇ, ਜਾਣਨਾ ਮੈਂ। ਔਰ ਦੂਜੀ ਗੱਲ, ਜ਼ਿੰਦਗੀ 'ਚ ਰੱਬ ਨੇ ਬਹੁਤ ਕੁਝ ਦਿੱਤਾ, ਕਦੀ ਕਿਸੇ ਅਗਾੜੀ ਹੱਥ ਨਹੀਂ ਫੈਲਾਏ ਤੇ ਨਾ ਪਰਮਾਤਮਾ ਫੈਲਵਾਏ। ਅਸੀਂ ਲੋਕਾਂ ਦੇ ਨਾਲ ਖੜੇ ਆ। ਮੈਂ ਅੱਜ ਜੇ ਇਹਨਾਂ ਦੇ ਕੱਲ ਜਿਹੜਾ ਇਨਸੀਡੈਂਟ ਹੋਇਆ, ਉਹ ਦੱਸਣਾ ਚਾਹੁੰਦਾ ਕਿ ਵਿਪਨ ਕੁਮਾਰ ਆ, ਜਿਨ੍ਹਾਂ ਦੇ ਕੱਲ ਬੰਦੇ ਉੱਥੇ ਹੱਥੀਂ ਪਏ, ਮੁਲਾਜ਼ਮ ਸੀਗੇ ਨਾਲ, ਉਹਨਾਂ ਦੇ ਵੀ ਹੱਥੀਂ ਪਏ ਔਰ ਉਹ ਬੰਦਿਆਂ ਨੇ ਐਮੀਕੇਬਲੀ ਉਹ ਸਾਰੀ ਗੱਲ ਮੁਕਾ ਗਏ।
ਕੋਈ ਮੁਲਾਜ਼ਮ ਵੀ ਨਾਲ।
ਜਦੋਂ ਇਸ ਲੀਡਰ ਨੂੰ ਪਤਾ ਲੱਗਾ ਤੇ ਇਹਨੇ ਉਹਨਾਂ ਨੂੰ ਕਿਹਾ, ਉਹ ਤੁਸੀਂ ਕਿਉਂ ਮੁੱਕਣ ਦੇਣ ਦੇ, ਤੇ ਕੂੜਾ ਸੁੱਕਿਆ ਜਾਣਾ ਸ਼ਹਿਰ ਦਾ। ਔਰ ਦੂਜੀ ਗੱਲ, ਇਹ ਗੱਲ ਕਲੈਰਿਟੀ ਤੁਹਾਡੇ ਸਾਹਮਣੇ ਸਾਰਿਆਂ ਦੇ ਲੈ ਆਉਣਾ ਕਿ ਇਹ ਜਿਹੜਾ ਕੂੜਾ, ਉੱਥੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਡੰਪ ਨਹੀਂ ਲਾ ਰਹੇ। ਪਹਿਲੀ ਗੱਲ ਜਿਹੜੀ ਲੋਕਾਂ ਨੂੰ ਮੈਂ ਕਲੈਰਿਟੀ ਕਰ ਦਿਆਂ, ਜਿਹੜਾ ਇਹ ਭੰਬਲ ਭੂਸੇ 'ਚ ਲੀਡਰ ਪਾ ਰਿਹਾ ਨਾ ਕਿ ਉੱਥੇ ਡੰਪ ਲੱਗ ਜਾਣਾ, ਉੱਥੇ ਜ਼ਮੀਨ ਦੇ ਰੇਟ, ਲੋਕਾਂ ਨੇ ਮੈਨੂੰ ਜਿਤਾਇਆ। ਇਸ ਲੀਡਰ ਨੂੰ ਦੱਸ ਦਿਆਂ, ਨਵੀਂਪੁਰ ਵੀ ਵੋਟਾਂ ਲਈਆਂ ਮੈਂ ਲੋਕਾਂ ਤੋਂ, ਨਵੀਂਪੁਰੋਂ ਵੀ ਜਿੱਤਿਆ ਆ, ਨਵੀਂਪੁਰ ਦਾ ਐਮਸੀ ਵੀ ਇੱਥੇ ਬੈਠਾ ਆ, ਆ ਬੈਠਾ। ਮੈਂ ਮੁੜ ਕੇ ਲੋਕਾਂ ਕੋਲ ਵੋਟਾਂ ਨਹੀਂ ਲੈਣੀਆਂ? ਤੁਸੀਂ ਤੇ ਇਹ ਤੇ ਸਾਹਿਬ ਬਹਾਦਰ ਕਹਿੰਦੇ ਆ ਕਿ ਮੈਂ ਤੇ ਗਾਂਹ ਇਲੈਕਸ਼ਨ ਹੀ ਨਹੀਂ ਲੜਨੀ, ਮੈਨੂੰ ਕਿਹੜਾ, ਮੈਂ ਕਿਹੜੀਆਂ ਵੋਟਾਂ ਲੈਣੀਆਂ, ਮੈਂ ਤੇ ਲੈਣੀਆਂ। ਮੈਂ ਇਸ ਕਰਕੇ ਇਹ ਗੱਲ ਕਹਿਣਾ ਕਿ ਉੱਥੇ ਲੋਕਾਂ ਨੂੰ ਇਹ ਗੱਲ ਕਲੈਰਿਟੀ ਹੋ ਜੇ, ਉੱਥੇ ਕਿਸੇ ਤਰ੍ਹਾਂ ਦਾ ਕੋਈ ਡੰਪ ਨਹੀਂ ਲੱਗ ਰਿਹਾ। ਜਿਹਨੇ ਕੋਈ ਦੇਖਣਾ ਕੰਮ ਆ, ਸਿਟੀ ਥਾਣੇ ਦੇ ਸਾਹਮਣੇ ਉੱਥੇ ਪਿਟਸ ਬਣੀਆਂ ਨੇ। ਉੱਥੇ ਪਿਟਸ ਦੇ ਵਿੱਚ ਉਹ ਜਿਹੜਾ ਉਹਦੀ ਖਾਦ ਬਣ ਕੇ, ਤੇ ਖਾਦ ਵੀ ਤੁਹਾਨੂੰ ਦਿਖਾ ਦਿਆਂਗੇ ਕਿ ਉਹ ਪੈਕਟਸ ਦੇ ਵਿੱਚ ਕਿਵੇਂ ਬਣ ਕੇ ਅਸੀਂ ਸੇਲ ਕਰ ਰਹੇ ਹਾਂ। ਉਸੇ ਤਰ੍ਹਾਂ ਦਾ ਅਹ, ਜਿਹੜਾ ਪ੍ਰੋਜੈਕਟ ਆ ਉੱਥੇ ਲੱਗ ਰਿਹਾ, ਉਹਦੀ ਚਾਰ ਦੀਵਾਰੀ ਕਰਕੇ ਅੱਠ ਅੱਠ ਫੁੱਟ ਕੰਕਰੀਟ ਚਾਰ ਦੀਵਾਰੀ ਇੱਟਾਂ ਦੀ, ਉਸ ਤੋਂ ਬਾਅਦ ਬਲੂ ਕਲਰ ਦੀ ਸ਼ੀਟ ਆਉਂਦੀ ਹੈ ਜਿਹੜੀ ਲੋਹੇ ਦੀ, ਉਹ ਸਾਰੀ ਸ਼ੀਟ ਕਰਕੇ ਤਾਂਹ ਨੂੰ ਤੇ ਉੱਪਰ ਉਹਦੇ ਬਹੁਤ ਸੋਹਣੀ ਸ਼ੈੱਡ ਪੈ ਰਹੀ ਹੈ ਔਰ ਉੱਥੇ ਕਮਰੇ ਬਣ ਲਏ ਰਿਹਾਇਸ਼ ਵਾਸਤੇ ਜਿਨ੍ਹਾਂ ਨੇ ਉੱਥੇ ਕੰਮ ਕਰਨਾ, ਉੱਥੇ ਆਫਿਸ ਬਣ ਰਿਹਾ, ਵਾਸ਼ਰੂਮ ਬਣ ਰਹੇ ਆ। ਤੁਸੀਂ ਦੱਸੋ, ਜੇ ਉੱਥੇ ਮੈਂ ਡੰਪ ਬਣਾਉਣਾ ਤੇ ਫਿਰ ਕਮਰੇ ਕਿਉਂ ਬਣਾ ਰਹੇ ਆ? ਸਾਡੇ ਕੋਲ ਨਕਸ਼ਾ ਦੇਖ ਸਕਦੇ ਜਿਹਨੇ ਵੀ ਦੇਖਣਾ। ਸੋ ਇਸ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਸ ਕਰਕੇ ਤੁਹਾਡੇ ਮਾਧਿਅਮ ਨਾਲ ਇਹ ਕਲੈਰਿਟੀ ਕਰਦੇ ਆ ਕਿ ਉੱਥੇ ਪਿਟਸ ਬਣਨੀਆਂ ਨੇ ਔਰ ਉਹਦੀ ਇੱਥੇ ਮੇਰੇ ਖਿਆਲ ਆਹ ਮਸ਼ੀਨ ਵੀ ਲੱਗੀ ਹੈ ਜਿਹੜੀ ਅਸੀਂ ਲੈਂਦੀ ਹੋਈ ਆ। ਇਹ ਮਸ਼ੀਨ ਦੇ ਨਾਲ ਅਸੀਂ ਇਹਦਾ ਟੈਂਡਰ ਵੀ ਕਰਤਾ। ਡੇਲੀ ਜਿਹੜਾ ਉੱਥੇ ਕੂੜਾ ਜਾਏਗਾ, ਉਹ ਨਾਲ ਦੀ ਨਾਲ ਸੈਗਰੀਗੇਟ ਹੋ ਕੇ ਤੇ ਉਹਦੇ ਜਿਹੜੇ ਪੋਲੀਥੀਨ ਆ ਉਹਨਾਂ ਨੂੰ ਅਸੀਂ ਅਹ, ਉਹਨਾਂ ਕੰਪੈਕਟ ਕਰਕੇ ਤੇ ਉਹ ਅਹ, ਇੱਥੋਂ ਜਿਹੜੇ ਆ ਉਹ ਜਿਹਦੇ ਨਾਲ ਵੀ ਟਾਈ ਅਪ ਹੋਇਆ ਉਹਨਾਂ ਨੂੰ ਜਾਣੇ ਆ ਔਰ ਉੱਥੇ ਉਹ ਬਾਕੀ ਜਿਹੜਾ ਵੇਸਟ ਰਹਿ ਗਿਆ ਉਹ ਪਿਟਸ ਦੇ ਵਿੱਚ ਪੈ ਜਾਣਾ, ਉਹਦੀ ਖਾਦ ਬਣ ਕੇ ਤੇ ਉਹਦੀ ਪੈਕਿੰਗ ਹੋ ਜਾਣੀ ਆ। ਸੋ ਇਸ ਕਰਕੇ ਕਲੈਰਿਟੀ ਕਰਦੇ ਆ ਕਿ ਭਾਵੇਂ ਅਹ, ਉੱਥੇ ਇਹਨਾਂ ਨੂੰ ਲੱਗਦਾ ਹੋਊਗਾ ਕਿ ਨਾਲ ਦੇ ਨੇ ਮੈਨੂੰ ਵੋਟਾਂ ਪਾਈਆਂ ਤੇ ਤਾਂ ਕਰਕੇ ਮੈਂ ਇਹ ਕਰ ਰਿਹਾ, ਭਾਵੇਂ ਉਹਨੇ ਵੋਟਾਂ ਮੈਨੂੰ ਜਿਹੜਾ ਵੀ ਬੰਦਾ ਕੋਈ ਹੈਗਾ ਮੈਨੂੰ ਪਾਈ ਨਹੀਂ ਪਾਈ, ਬਈ ਉਹ ਕਿਸਾਨ ਆ, ਉਹ ਜ਼ਮੀਨ ਆ ਉਹਦੀ, ਵੋਟ ਕਿਸੇ ਨੂੰ ਕੋਈ ਪਾਵੇ ਨਾ ਪਾਵੇ ਮੈਨੂੰ ਨਹੀਂ ਕੋਈ, ਪਰ ਮੈਂ ਕਿਸੇ ਦਾ ਨੁਕਸਾਨ ਨਹੀਂ ਕਰ ਸਕਦਾ। ਮੈਂ ਉਸ ਬੰਦਿਆਂ ਦਾ ਵੀ ਨੁਕਸਾਨ ਨਹੀਂ ਚਾਹੁੰਦਾ ਤੇ ਨਾ ਮੈਂ ਕਰਾਂਗਾ ਹੀ। ਸੋ ਇਸ ਕਰਕੇ ਉੱਥੇ ਬੜੇ ਤਰੀਕੇ ਦੇ ਨਾਲ, ਹਾਂ ਜੇ ਕਰਨ ਤੋਂ ਮੈਂ ਇਹ ਔਨ ਤੁਹਾਡੇ ਰਿਕਾਰਡ ਕਹਿ ਰਿਹਾ ਕਿ ਉੱਥੇ ਡੰਪ ਨਹੀਂ ਲੱਗੇਗਾ, ਨਾ ਅਸੀਂ ਲਾਉਣਾ। ਤੇ ਮੈਂ ਇਹ ਗੱਲ ਪਬਲਿਕਲੀ ਕਹਿ ਰਿਹਾ, ਇੱਕ ਚੁਣਿਆ ਹੋਇਆ ਨੁਮਾਇੰਦਾ ਕਹਿ ਰਿਹਾ ਦੂਜੀ ਵਾਰ ਦਾ। ਸੋ ਇਸ ਕਰਕੇ ਮੈਂ ਲੋਕਾਂ ਨੂੰ ਕਹਿਣਾ ਕਿ ਅੱਜ ਤੁਹਾਡੇ ਸਾਹਮਣੇ ਇਹ ਪੱਖ ਰੱਖਤਾ ਆ। ਇੱਥੇ ਉਹ ਫੋਟੋ ਹੋਣੀ ਆ ਮੁੰਡੇ ਦੀ, ਅੰਦਰ ਫੜਿਓ ਜਰਾ, ਜਿਹੜੀ ਉਹ ਕੱਪੜੇ ਪਾੜੇ ਆ ਲੋਕਾਂ ਨੇ।
ਪਿਛਲੇ ਸਮੇਂ ਜਿਹੜਾ ਡੇਢ ਮਹੀਨਾ, ਉਹ ਮੇਰੀ ਚੇਅਰ ਦੇ ਨਾਲ ਹੀ ਪਈ ਹੈ, ਫੜਿਓ।
ਉਹਨਾਂ ਦਾ ਕਹਿਣਾ ਜੀ ਕਿ
ਮੇਰੀ ਮੇਰੀ ਪਹਿਲਾਂ ਇੱਕ ਗੱਲ ਸੁਣ ਲਓ। ਉੱਥੇ ਡੇਢ ਮਹੀਨੇ ਤੋਂ ਕੂੜਾ ਨਹੀਂ ਸੀ ਚੱਕਿਆ ਜਾ ਰਿਹਾ, ਅਸੀਂ ਬੜੇ ਪਰੇਸ਼ਾਨ ਸੀ। ਅਸੀਂ ਉਹ ਕੂੜਾ ਰਾਤ ਨੂੰ ਕਦੀ ਦੀਨਾ ਨਗਰ ਲਾਹੁਣ ਗਏ। ਇਹ ਬਲਜੀਤ ਪ੍ਰਧਾਨ, ਕਮੇਟੀ ਪ੍ਰਧਾਨ ਕੋਈ ਨਹੀਂ ਇਦਾਂ ਕਰਦਾ। ਇਹ ਰਾਤ ਢਾਈ ਢਾਈ ਵਜੇ ਤੱਕ ਅ, ਕਦੀ ਦੀਨਾ ਨਗਰ ਲਾਇਆ, ਕਦੀ ਕਲਾਨੌਰ ਲਾਇਆ, ਔਰ ਜਿਹੜੇ ਮੁਲਾਜ਼ਮ ਆ ਉਹਨਾਂ ਦੇ ਲੋਕ ਹੱਥੀਂ ਪਏ, ਕੱਪੜੇ ਪਾੜੇ। ਉਹ ਮੁਲਾਜ਼ਮਾਂ ਦਾ ਕੰਮ ਵਿਚਾਰਿਆਂ ਦੇ ਥੋੜਾ ਵੀ ਤਿੰਨ ਤਿੰਨ ਵਜੇ ਜਾ ਕੇ ਤੇ ਨਾਲੇ ਲੋਕਾਂ ਕੋਲੋਂ ਕੁੱਟ ਖਾਣ। ਇਹ ਤੇ ਇਹਨਾਂ ਦੀ ਬਹਾਦਰੀ ਆ। ਮੈਂ ਇਹਨਾਂ ਦੇ ਇਹਨਾਂ ਦਾ ਦੇਣ ਮੈਂ ਕੀ ਸਾਰਾ ਸ਼ਹਿਰ ਹੀ ਨਹੀਂ ਦੇ ਸਕਦਾ। ਸੋ ਇਹਨਾਂ ਦੇ ਮਗਰ ਇਹਨਾਂ ਦਾ ਪ੍ਰਧਾਨ ਖੜਾ ਆ ਔਰ ਚਾਰ ਚਾਰ ਵਜੇ ਤੱਕ, ਜਨਮ ਅਸ਼ਟਮੀ ਦਾ ਤਿਉਹਾਰ ਸੀਗਾ, ਸਾਡਾ ਸਾਰਿਆਂ ਦਾ ਸਾਂਝਾ ਤਿਉਹਾਰ ਆ, ਪ੍ਰਧਾਨ ਸਾਹਮਣੇ ਬੈਠਾ, ਮੈਂ ਇਹਨੂੰ ਕਿਹਾ, ਯਾਰ ਜਨਮ ਅਸ਼ਟਮੀ ਦਾ ਸਾਡਾ ਤਿਉਹਾਰ ਆ ਰਿਹਾ, ਪੁੱਠਾ ਹੋ ਸਿੱਧਾ ਹੋ ਮੈਨੂੰ ਨਹੀਂ ਪਤਾ, ਕੂੜਾ ਜਿੱਥੇ ਮਰਜ਼ੀ ਚੱਕ, ਭਾਵੇਂ ਆਪਣੀ ਪੈਲੀ 'ਚ ਸੁੱਟ ਦੇ, ਮੈਨੂੰ ਜਨਮ ਅਸ਼ਟਮੀ ਤੇ ਕਲੀਅਰ ਕਰ ਦਿਓ। ਇਸ ਗੱਲ ਦਾ ਵੀ ਮੈਂ ਸਾਰੀ ਕਮੇਟੀ ਦੇ ਮੁਲਾਜ਼ਮਾਂ ਦਾ ਵੀ ਧੰਨਵਾਦ ਕਰਦਾ, ਪ੍ਰਧਾਨ ਦਾ ਵੀ, ਈਓ ਦਾ ਵੀ, ਸਾਰਿਆਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਚਾਰ ਵਜੇ ਤੱਕ, ਸਾਰੇ ਪੱਤਰਕਾਰ ਵੀ ਜਾਣਦੇ ਆ, ਚਾਰ ਵਜੇ ਤੱਕ ਮਨੇਰ ਲਏ ਤੱਕ ਲੱਗੇ ਰਹੇ ਔਰ ਸਾਰੇ ਸ਼ਹਿਰ ਚੋਂ ਕੂੜਾ ਚੁੱਕਿਆ। ਕਿਸੇ ਨੂੰ ਨਹੀਂ ਪਤਾ ਉਹ ਕਿੱਥੇ ਸੁੱਟਿਆ, ਅਸੀਂ ਸਾਨੂੰ ਪਤਾ। ਅੱਜ ਵੀ ਦੱਸਦੇ ਆ, ਅੱਜ ਨਵੀਂਪੁਰ ਮੇਰਾ ਸਰਪੰਚ ਆ, ਇਹ ਪ੍ਰਧਾਨ ਨੇ ਗੱਡੀ ਫੜ ਕੇ ਸਾਰਾ ਘੁੰਮਿਆ ਵੀ ਹੁਣ ਗਾੜੀ ਦਸ ਦਿਨ ਕਿੱਥੇ ਕੱਢਣਾ। ਉਹਦੀ ਉੱਥੇ ਪਲਾਟ ਦਸ ਫੁੱਟ ਡੂੰਘਾ, ਉਹਨੂੰ ਤਰਲਾ ਮਾਰਿਆ, ਉੱਥੇ ਕੂੜਾ ਸੁੱਟ ਕੇ ਫਿਰ ਉਹਦੇ ਤੇ ਰੋਜ਼ ਮਿੱਟੀ ਪਾਉਂਦੇ ਆ। ਲੋਕਾਂ ਨੂੰ ਕਲੈਰਿਟੀ ਹੋਣੀ ਚਾਹੀਦੀ ਆ ਵੀ ਅਸੀਂ ਕੀ ਕਰ ਰਹੇ ਆ ਤੇ ਇਹ ਰਾਜਨੀਤੀ ਕੀ ਕਰ ਰਹੇ ਆ। ਸੋ ਇਸ ਕਰਕੇ ਇਹ ਗੱਲਾਂ ਅੱਜ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਮੈਂ ਪਹੁੰਚਾ ਰਿਹਾ ਕਿ ਅਸੀਂ ਕੰਟੀਨਿਊਸਲੀ ਐਫਰਟਸ ਕਰ ਰਹੇ ਹਾਂ, ਕਰਦੇ ਰਹਾਂਗੇ। ਇਹ ਹਥਿਆਰ ਨਹੀਂ ਸੁੱਟਾਂਗੇ ਵੀ ਇਹ ਸਰਕਾਰ ਦਾ ਕੋਈ ਬੰਦਾ ਵਿੱਚ ਸਰਕਾਰ 'ਚ ਬੈਠਾ ਤੇ ਉਹ ਧੱਕੇ ਨਾਲ ਜੋ ਮਰਜ਼ੀ ਕਰ ਜੇ। ਸੋ ਅਹ, ਇਸ ਕਰਕੇ ਆ ਆ ਤੁਹਾਨੂੰ ਫੋਟੋ ਦਿਖਾਉਣਾ। ਆ ਮੁਲਾਜ਼ਮ ਰਾਤ ਢਾਈ ਵਜੇ ਕੱਪੜੇ ਪਾੜੇ, ਲੋਕਾਂ ਨੇ ਕੁੱਟਿਆ ਵੀ ਤੂੰ ਦੀਨਾ ਨਗਰ ਕਿਉਂ ਕੂੜਾ ਸੁੱਟਣ ਆਇਆ। ਤੁਸੀਂ ਮੈਨੂੰ ਦੱਸ ਦਿਓ ਵੀ ਇਹਨਾਂ ਦਾ ਗੁਨਾਹ ਇਹ ਆ ਕਿ ਨਾਲੇ ਕੂੜਾ ਚੁੱਕਣ ਨਾਲੇ ਸਿੱਟਣ? ਇਹ ਸਰਕਾਰ ਦਾ ਕੰਮ ਆ, ਇਹ ਪ੍ਰਧਾਨ ਦਾ ਕੰਮ ਨਹੀਂ ਜਗ੍ਹਾ ਲੱਭਣੀ, ਡੀਸੀ ਸਾਹਿਬ ਦਾ ਕੰਮ ਆ, ਇਹ ਇਹ ਪ੍ਰਸ਼ਾਸਨ ਦਾ ਕੰਮ ਆ। ਇਹਨਾਂ ਦਾ ਕੰਮ ਆ ਘਰਾਂ ਤੋਂ ਕੂੜਾ ਇਕੱਠਾ ਕਰਨਾ ਔਰ ਜਿਹੜੀ ਜਗ੍ਹਾ ਪ੍ਰੋਵਾਈਡ ਗਵਰਨਮੈਂਟ ਕਰੇਗੀ ਉੱਥੇ ਸੁੱਟਣਾ। ਇਹ ਇਹਨਾਂ ਦਾ ਕੰਮ ਨਹੀਂ ਹੈ ਜਗ੍ਹਾ ਪ੍ਰੋਵਾਈਡ ਕਰਨੀ। ਹੁਣ ਵੀ ਡੀਸੀ ਸਾਹਿਬ ਨੇ ਐਫਰਟ ਕੀਤਾ। ਜਿਹੜੀ ਇਹ ਜਗ੍ਹਾ ਦੀ ਗੱਲ ਕਰ ਰਹੇ ਆ, ਇਹ ਉੱਥੇ ਐਮਐਲਏ ਤੇ ਪ੍ਰਧਾਨ ਦੇ ਖਿਲਾਫ ਤੇ ਬੋਲਦਾ ਤੇ ਡੀਸੀ ਸਾਹਿਬ ਨੇ ਮਨਜ਼ੂਰੀ ਦਿੱਤੀ ਆ, ਪ੍ਰਸ਼ਾਸਨ ਨੇ ਮਨਜ਼ੂਰੀ ਦਿੱਤੀ ਆ, ਪ੍ਰਸ਼ਾਸਨ ਨੇ ਐਗਰੀਮੈਂਟ ਕੀਤਾ ਪੰਜ ਸਾਲ ਦਾ। ਹਾਂ, ਅਸੀਂ ਜ਼ਿੰਮੇਵਾਰੀ ਇਸ ਚੀਜ਼ ਦੀ ਲੈਂਦੇ ਆ ਕਿ ਉੱਥੇ ਕੋਈ ਡੰਪ ਨਹੀਂ ਅ, ਲੱਗੇਗਾ। ਇਸ ਗੱਲ ਦੀ ਗਰੰਟਡ ਮੇਰੀ ਅ, ਜ਼ਬਾਨ ਆ ਕਿ ਉੱਥੇ ਕੋਈ ਡੰਪ ਨਹੀਂ ਲੱਗੇਗਾ। ਔਰ ਇਹਦੇ ਨਾਲ ਦੀਆਂ ਪਿਟਸ ਕੋਸ਼ਿਸ਼ ਕਰਨੀਆਂ ਅਸੀਂ ਕਿ ਅ, ਸ਼ਹਿਰ ਦੇ ਵਿੱਚ ਅੱਡ ਅੱਡ ਜਗ੍ਹਾ ਤੇ, ਤਿੰਨ ਚਾਰ ਜਗ੍ਹਾ ਤੇ ਅਸੀਂ ਹੋਰ ਬਣਾਈਏ, ਤਾਂ ਜੋ ਜਿਹੜੀ ਅ, ਜਿਹੜੀਆਂ ਚਾਰ ਚਾਰ ਪੰਜ ਪੰਜ ਵਾਰਡਸ ਆ, ਇਹਨਾਂ ਦਾ ਵੰਡ ਕੇ ਤੇ ਉਹ ਡੇਲੀ ਦੇ ਡੇਲੀ ਉਹ ਸਿਸਟਮ ਜਿਹੜਾ ਸਾਡਾ ਚੱਲਦਾ ਰਹੇ ਤੇ ਡੰਪ ਦਾ ਸਿਆਪਾ ਮੁੱਕ ਜੇ। ਸੋ ਇਸ ਕਰਕੇ ਇਹੋ ਜਿਹੇ ਕੰਮਾਂ ਤੇ ਰਾਜਨੀਤੀ ਅ, ਇਹਨਾਂ ਲੀਡਰਾਂ ਨੂੰ ਨਹੀਂ ਕਰਨੀ ਚਾਹੀਦੀ। ਔਰ ਮੈਂ ਇਹ ਇਸ ਗੱਲ ਦੀ ਵੀ ਬੜੀ ਖੁਸ਼ੀ ਆ ਵੀ ਇਸ ਲੀਡਰ ਨੂੰ ਇਹੋ ਹੀ ਸਮਝ ਨਹੀਂ ਹੈਗੀ, ਤਾਂ ਹੀ ਲੀਡਰ ਨਹੀਂ ਬਣੇ ਇਹ ਜਨਾਬ, ਕਿ ਆਪਣੀ ਸਰਕਾਰ 'ਚ ਹੀ ਧਰਨਿਆਂ ਤੇ ਬਹੀ ਜਾਂਦੇ ਆ, ਮੱਤ ਵੱਜੀ ਪਈ ਆ।
ਵੀ ਯਾਰ, ਤੁਸੀਂ ਪਹਿਲਾਂ ਵੇਖ ਤਾਂ ਲਓ, ਪ੍ਰਸ਼ਾਸਨ ਨਾਲ ਬਹਿ ਜਾਓ, ਡੀ ਸਾਹਿਬ ਕੋਲ ਜਾਓ, ਤੁਸੀਂ ਗਵਰਨਮੈਂਟ 'ਚ ਜੇ, ਉਹਨਾਂ ਨੂੰ ਪੁੱਛੋ ਕਿ ਉੱਥੇ ਕੀ ਕਰਨ ਲੱਗੇ ਜੇ, ਉਹਦਾ ਨਕਸ਼ਾ ਦਿਖਾਓ, ਉਹਦਾ ਕੀ ਤੁਹਾਡਾ ਪਲਾਨ ਆ। ਪਲਾਨ ਨਹੀਂ ਕਰਨਾ, ਕਰਨਾ ਕਿ ਵੀ ਕੂੜੇ ਦਾ ਮਸਲਾ ਹੱਲ ਨਹੀਂ ਹੋਣਾ ਚਾਹੀਦਾ ਸ਼ਹਿਰ 'ਚ ਤੇ ਲਾਲਾ ਲਾਲਾ ਮੱਚੀ ਰਹੇ। ਮੈਂ ਤੇ ਨਹੀਂ ਮੱਚਣ ਦਿੰਦਾ, ਮੈਂ ਲੋਕਾਂ ਦੇ ਨਾਲ ਆ। ਹੁਣ ਵੀ ਇਹਨਾਂ ਨੇ ਇਹ ਸਲਾਹ ਕੀਤੀ ਕਿ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਕੂੜਾ ਅਸੀਂ ਸੁੱਟਾਂਗੇ ਚੌਂਕਾਂ 'ਚ ਸਭ ਕੁ। ਫਿਲਹਾਲ ਦੀ ਘੜੀ ਇਸ ਗੱਲ ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਪ੍ਰਸ਼ਾਸਨ ਦੇ ਨਾਲ ਜਿਹੜਾ ਅਹ, ਗੱਲ ਚੱਲ ਰਹੀ ਆ ਤੇ ਅਸੀਂ ਇਹਦਾ ਸਭ ਚੀਜ਼ ਐਮੀਕੇਬਲੀ ਇਹਦਾ ਹੱਲ ਕੱਢਣਾ, ਤੇ ਜਿਹੜੇ ਬੰਦੇ ਗਲਤ ਤਰੀਕੇ ਦੇ ਨਾਲ ਰਾਜਨੀਤੀ ਕਰਦੇ ਉਹਨਾਂ ਨੂੰ ਕਰਨ ਦਿਓ, ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਅਸੀਂ ਆਪ ਦੀ ਜ਼ਿੰਮੇਵਾਰੀ ਤੋਂ ਨਹੀਂ ਭੱਜਣਾ, ਅਸੀਂ ਆਪਣੀ ਜ਼ਿੰਮੇਵਾਰੀ ਦੇ ਨਾਲ ਇਹ ਕੰਮ ਕਰਦੇ ਰਹਾਂਗੇ। ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਤੁਹਾਡੇ ਨਾਲ ਕਲੈਰਿਟੀ ਕਰਤੀ ਆ। ਆ ਪ੍ਰਧਾਨ ਜੀ ਲਾਗੇ ਬੈਠੇ ਆ, ਇਹਨਾਂ ਨੂੰ ਤੁਹਾਨੂੰ ਟੈਂਡਰ ਵੀ ਦਿਖਾ ਦਿੰਦੇ ਆ, ਜਿਹੜਾ ਉੱਥੇ ਕੰਮ ਹੋ ਰਿਹਾ ਸਾਰਾ ਸਾਡੇ ਕੋਲ ਆ, ਉਹ ਵੀ ਤੁਸੀਂ ਵੇਖ ਸਕਦੇ ਹੋ। ਜੇ ਕੋਈ ਤੁਹਾਡਾ ਹੋਰ ਸਵਾਲ ਆ ਤਾਂ ਮੈਨੂੰ ਪੁੱਛ ਸਕਦੇ ਹੋ।